ਇੱਕ ਵਾਰ ਫਿਰ ਤੋਂ ਪਟਿਆਲਾ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਜੀ ਹਾਂ, ਗੁਆਂਢੀ ਗੁਆਂਢੀ ਆਪਸ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਾਨੀ ਦੁਸ਼ਮਣ ਬਣ ਜਾਂਦੇ ਨੇ, ਤੁਸੀਂ ਵੀ ਤਸਵੀਰਾਂ ਦੇਖ ਕੇ ਹੈਰਾਨ ਰਹਿ ਜਾਓਗੇ। ਤਾਂ ਬਿਲਕੁਲ ਦੋ ਗੁਆਂਢੀਆਂ ਦੀ ਆਪਸ ਦੇ ਵਿੱਚ ਝੜਪ ਦੌਰਾਨ ਔਰਤ ਅਤੇ ਮਰਦ ਦੋਵੇਂ ਜ਼ਖਮੀ ਹੋ ਜਾਂਦੇ ਨੇ। ਤਾਂ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਇਹਨਾਂ ਨੂੰ ਦਾਖਲ ਕਰਵਾਇਆ ਜਾਂਦਾ। ਪੂਰੇ ਮਾਮਲੇ ਦੀ ਜਾਣਕਾਰੀ ਦਿੰਦਿਆਂ ਮਾਡਲ ਟਾਊਨ ਇੰਚਾਰਜ ਨੇ ਦੱਸਿਆ ਕਿ ਦੋ ਗੁਆਂਢੀਆਂ ਦੀ ਆਪਸੀ ਕਹਾ ਸੁਣੀ ਨੂੰ ਲੈ ਕੇ ਮਾਮਲਾ ਇੰਨਾ ਜ਼ਿਆਦਾ ਵੱਧ ਗਿਆ ਕਿ ਇੱਕ ਦੂਜੇ ਦੇ ਨਾਲ ਕੁੱਟਮਾਰ ਤੱਕ ਪਹੁੰਚ ਗਏ, ਜਿਸ ਤੋਂ ਬਾਅਦ ਦੋਨਾਂ ਧਿਰਾਂ ਨੂੰ ਪਟਿਆਲਾ ਦੇ ਸਰਕਾਰੀ ਹਸਪਤਾਲ ਦੇ ਅੰਦਰ ਦਾਖਲ ਕਰਵਾਇਆ ਗਿਆ। ਫਿਲਹਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਜ਼ਖਮੀ ਜ਼ਰੂਰ ਹੋਏ ਨੇ। ਤਾਂ ਦੋਨੇ ਧਿਰਾਂ ਦੇ ਬਿਆਨਾਂ ਦੇ ਆਧਾਰ ਤੇ ਜੋ ਬਣਦੀ ਕਾਰਵਾਈ ਹੈ, ਜ਼ਰੂਰ ਕੀਤੀ ਜਾਏਗੀ।
ਹਾਂਜੀ, ਕੱਲ੍ਹ ਨਾ ਸਾਡੇ ਕੋਲੇ ਅਹ, ਰਜਿੰਦਰਾ ਹਸਪਤਾਲ ਤੋਂ ਇਤਲਾਹ ਆਈ ਸੀ ਕਿ ਦੋ ਪਾਰਟੀਆਂ ਇੱਥੇ ਐਡਮਿਟ ਹੋਈਆਂ ਨੇ, ਜਿਹਦੇ ਵਿੱਚ ਇੱਕ ਧਰਮਿੰਦਰ ਸਿੰਘ ਵਾਸੀ ਬਡੂੰਗਰ ਤੇ ਦੂਜੇ ਪਾਸੇ ਜਗਦੀਸ਼ ਸਿੰਘ ਪੁੱਤਰ ਗੁਰਨਾਮ ਸਿੰਘ, ਇਹਨਾਂ ਦੇ ਤਿੰਨ ਚਾਰ ਲੜਕੇ ਹੋਰ ਜਿਹੜੇ ਸੱਟਾਂ ਲੱਗਣ ਕਰਕੇ ਦਾਖਲ ਹੋਏ ਸੀ। ਜਿਨ੍ਹਾਂ ਵਿੱਚ ਅਸੀਂ ਇਹਨਾਂ ਦੇ ਬਿਆਨ ਦੋਨਾਂ ਦੋਨਾਂ ਦੇ ਬਿਆਨ ਹਾਸਲ ਕੀਤੇ ਗਏ ਨੇ ਤੇ ਬਿਆਨ ਹਾਸਲ ਕੇ ਨਾ ਬਿਆਨ ਇਹਨਾਂ ਦਾ ਪੜਤਾਲ 'ਚ ਰੱਖਿਆ ਹੋਇਆ, ਕਿਉਂਕਿ ਦੋਨਾਂ ਧਿਰਾਂ ਇੱਕ ਦੂਜੇ ਤੇ ਬਲੇਮ ਕਰ ਰਹੇ ਨੇ, ਦੋਨੇ ਗਵਾਹ ਹੋਏ, ਦੋਨੇ ਪਾਸੇ ਗੁਆਂਢੀ ਨੇ, ਇਹ ਕੋਈ ਕੋਈ ਆਪਣੇ ਬਲੇਮ ਕਰ ਰਹੇ ਨੇ ਦੋਨੇ ਇੱਕ ਦੂਜੇ ਨੂੰ।
ਸਰ, ਕੁਝ ਔਰਤਾਂ ਵੀ ਜ਼ਖਮੀ ਹੋਈਆਂ ਨੇ ਇਹਦੇ ਵਿੱਚ?
ਹਾਂਜੀ, ਕੋਈ ਇੱਕ ਇੱਕ ਲੇਡੀ ਦੇ ਵੀ ਸੱਟ ਲੱਗੀ।
ਤੇ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਇਹਨਾਂ ਦੀ ਅੱਜ ਪੜਤਾਲ ਕਰਨ ਤੋਂ ਬਾਅਦ ਜਿਹੜੀ ਕਾਰਵਾਈ, ਜਿਹੜੀ ਬਣਦੀਆਂ ਧਾਰਾਵਾਂ ਤਹਿਤ ਜਿਹੜੀ ਵੀ ਜਿੱਦਾਂ ਦੀ ਵੀ ਕਾਰਵਾਈ ਹੋਊਗੀ, ਉਹ ਅਮਲ ਵਿੱਚ ਲਿਆਂਦੀ ਜਾਊ।
ਇਹ ਫੈਮਿਲੀ ਨੇ ਜਾਂ ਆਂਢੀ ਗੁਆਂਢੀ ਕੋਈ ਕਿੰਨਾ ਦਾ ਝਗੜਾ ਹੋਇਆ?
ਇਹ ਆਪਸ 'ਚ ਆਂਢੀ ਗੁਆਂਢੀ ਨੇ।
ਸਾਡਾ ਪਰਿਵਾਰ ਚਾਰ ਹੋਏ ਜੀ।
ਕਾਰਨ ਕੀ ਹੈ?
ਕਾਰਨ ਜੀ, ਉਹ ਦਾਰੂ ਪੀਂਦਾ ਸੀ ਬੈਠ ਕੇ, ਮੈਂ ਆਪਣੇ ਦਰਵਾਜ਼ੇ 'ਤੇ ਰੋਟੀ ਖਾ ਰਿਹਾ ਸੀ ਜੀ। ਉਸ ਤੋਂ ਬਾਅਦ ਮੈਂ ਉੱਠਿਆ ਜੀ, ਤਿੰਨੋਂ ਟੱਬਰ ਆ ਗਿਆ, ਮਤਲਬ ਤਿੰਨੋਂ ਭਾਈ ਆ ਗਏ ਜੀ।
ਕੌਣ ਕੌਣ?
ਧਰਮਿੰਦਰ ਜੀ, ਗੋਬਿੰਦ, ਟੀਟੂ।
ਇਹ ਕੀ ਕੰਮ ਕਰਦੇ ਆ ਸਾਰੇ?
ਇੱਕ ਫੌਜੀ ਹੈ ਜੀ, ਇੱਕ ਮੈਡੀ ਲੱਗਾ ਜੀ, ਇੱਕ ਚਾਰ ਟਿੱਕੀ ਦਾ ਕੰਮ ਕਰਦਾ। ਉਹਦੇ ਮਾਂ ਨੂੰ ਦੋ ਪੈਨਸ਼ਨਾਂ ਮਿਲਦੀਆਂ ਨੇ ਜੀ, ਉਹਦੇ ਸਿਰ ਤੋਂ ਉਹ ਮਾਂ ਦੇ ਨਾਲ ਰਹਿੰਦਾ ਉਹ।
ਕੋਈ ਪਾਰਟੀ ਦਾ ਵੀ ਹੈ?
ਪਾਰਟੀ ਹਾਂ।
ਕਿਹੜੀ ਪਾਰਟੀ ਤੋਂ ਹੈ?
ਪਹਿਲਾਂ ਅਕਾਲੀ ਦੀ, ਹੁਣ ਹੁਣ ਆਮ ਆਦਮੀ 'ਚ ਵਗ ਗਿਆ।
ਕੌਣ?
ਗੋਬਿੰਦ ਐਮ ਸੀ।
ਗੋਬਿੰਦ ਸੀ।
ਹਾਂ ਜੀ।
ਤੇ ਕਿੱਦਾਂ ਦੀ ਕੀ ਹੱਥ ਕਿੱਦਾਂ ਦੇ ਵਾਰ ਹਥਿਆਰਾਂ ਨਾਲ ਵਾਰ ਕੀਤਾ?
ਬਿਸਕਟ ਦਾ ਡੰਡਾ ਦੀ, ਗੜਾਸੀ ਸੀਗੀ, ਇੱਕ ਲੋਹੇ ਦਾ ਪੈਪ ਤੀ।
ਪੁਲਿਸ ਨੂੰ ਇਤਲਾ ਦਿੱਤੀ ਤੁਸੀਂ?
ਹਾਂ ਜੀ, ਰਿਪੋਰਟ ਲਿਖਾਈ ਆ। ਰਾਤ ਉੱਥੇ ਪੁਲਿਸ ਵਾਲੇ ਵੀ ਆ ਗਏ ਸੀਗੇ।
ਕਿ ਕਿ- ਕਿੰਨੇ ਵਜੇ ਦੀ ਗੱਲ ਹੈ ਇਹ?
ਰਾਤ ਨੂੰ ਸਾਢੇ ਦਸ ਦਸ ਵਜੇ ਦੀ ਹੈ ਜੀ।
ਪਹਿਲਾਂ ਵੀ ਕਦੀ ਇਹ ਤੰਗ ਪਰੇਸ਼ਾਨ ਕੀਤਾ ਸੀ ਇਹਨਾਂ ਨੇ?
ਹਾਂ ਜੀ ਹਾਂ, ਤਿੰਨ ਵਾਰ ਮੇਰੇ ਉੱਪਰ ਸਕੂਟਰੀ ਚੜਾਉਣ ਦੀ ਕੋਸ਼ਿਸ਼ ਕਰੀ ਉਹਨੇ, ਧਰਮਿੰਦਰ ਨੇ ਜੀ।
ਕਿੰਨੇ? ਹੁਣ ਕਿੱਦਾਂ ਦੀ ਕਾਰਵਾਈ ਦੀ ਉਹ ਮੰਗ ਕਰਦੇ ਹੋ?
ਆਪਾਂ ਨੂੰ ਤਾਂ ਇਨਸਾਫ ਚਾਹੀਦਾ ਜੀ।